ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲ ਕਰਨੀ ਹੈ ਜਿਹੜੇ ਬੰਦੇ ਨਾ ਬਹੁਤੇ ਕਾਹਲੇ ਪਏ ਹੋਏ ਨੇ ਕਿ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋਣੀ ਚਾਹੀਦੀ ਹੈ ਜਾਂ ਨਹੀਂ। ਇਹ ਵੀਡੀਓ ਤਿੰਨ ਚਾਰ ਤਕਰੀਬਨ ਮੈਂ ਵੀ ਪਾਈਆਂ ਹੋਈਆਂ ਨੇ। ਮੈਂ ਕੇਵਲ ਇਹ ਪੁੱਛਣ ਦੀ ਕੋਸ਼ਿਸ਼ ਕੀਤੀ ਹੈ ਵੀ ਇਹ ਜਿਹੜੀ ਖਸਖਸ ਦੀ ਖੇਤੀ ਹੈ, ਵੀ ਕਿੰਨੇ ਕੁ ਲੋਕ ਸਹਿਮਤ ਨੇ, ਕਿੰਨੇ ਕੁ ਵਿਰੋਧ ਵਿੱਚ ਨੇ। ਔਰ ਜੇ ਪਰਸਨਲੀ ਕੋਈ ਮੈਨੂੰ ਸਵਾਲ ਕਰੇ ਤਾਂ ਮੇਰੀ ਰਾਏ ਕੀ ਹੈ? ਜਿੱਥੇ ਤੱਕ ਲੋਕਾਂ ਨੇ ਮੈਨੂੰ ਫੋਨ ਕੀਤੇ ਨੇ ਤੇ ਮੈਂ ਪੁੱਛਣ ਦੀ ਕੋਸ਼ਿਸ਼ ਕਰਦਾ ਹੁੰਦਾ। ਪੂਰੇ ਭਾਰਤ ਵਿੱਚ 75% ਲੋਕ ਉਹ ਨੇ ਜਿਹੜੇ ਕਿਸੇ ਵੀ ਨਸ਼ੇ ਦੇ ਨਾਲ ਸਹਿਮਤ ਨਹੀਂ ਹੈਗੇ, ਉਹ ਵਿਰੋਧ ਵਿੱਚ ਨੇ। ਕਿਸੇ ਵੀ ਕਿਸਮ ਦਾ ਕਹਿੰਦੇ ਨਸ਼ਾ ਹੋਣਾ ਨਹੀਂ ਚਾਹੀਦਾ। ਇਹ ਸੱਚਾਈ ਹੈ, 75% ਲੋਕ ਇਹ ਚਾਹੁੰਦੇ ਆ ਵੀ ਨਸ਼ਾ ਕਿਸੇ ਵੀ ਕਿਸਮ ਦਾ ਹੋਣਾ ਨਹੀਂ ਚਾਹੀਦਾ। ਉਹ ਲੋਕ ਇਹ ਰਾਏ ਰੱਖਦੇ ਆ ਆਪਣੀ। ਇਹਦੇ ਵਿੱਚ ਕੁਝ ਉਹ ਲੋਕ ਵੀ ਨੇ ਜਿਹੜੇ ਨਸ਼ਾ ਕਰਦੇ ਆ, ਉਹਨਾਂ ਦੇ ਵੀ ਕੰਨਾਂ ਨੂੰ ਹੱਥ ਲੱਗੇ ਹੋਏ। ਉਹ ਕਹਿੰਦੇ ਨੇ ਵੀ ਨਸ਼ਾ ਬੇੜਾ ਗਰਕ ਕਰ ਦਿੰਦਾ ਜ਼ਿੰਦਗੀ ਦਾ, ਵੀ ਹੋਣਾ ਨਹੀਂ ਚਾਹੀਦਾ। ਅੱਛਾ, ਮੈਂ ਹੁਣ ਜਿਹੜੀ ਗੱਲ ਕਰਨੀ ਹੈ ਨਾ, ਕੁਝ ਬੰਦੇ ਨੇ ਜਿਹੜੇ ਇਹ ਮੁੱਦਾ ਉਭਾਰ ਰਹੇ ਨੇ ਕਿ ਖਸਖਸ ਦੀ ਖੇਤੀ ਪੰਜਾਬ ਦੇ ਵਿੱਚ ਹੋਵੇ। ਇੱਕ ਜਗਮੀਤ ਸਿੰਘ ਜੱਗਾ ਹੈਗਾ ਮੁਕਤਸਰ ਦਾ, ਮੁਕਤਸਰ ਸਾਹਿਬ ਦਾ। ਉਹਨੇ ਗਰੁੱਪ ਵੀ ਬਣਾਏ ਹੋਏ ਨੇ ਤੇ ਉਹ ਰੈਲੀਆਂ ਵਗੈਰਾ ਵੀ ਕਰਦਾ ਹੈ। ਅੱਛਾ, ਮੈਂ ਜਿਹੜੀ ਅੱਜ ਗੱਲ ਕਰਨੀ ਹੈ ਨਾ, ਇਹ ਲੋਕ ਨਸ਼ਾ ਛਡਾਉਣਾ ਚਾਹੁੰਦੇ ਆ ਕਿ ਯੂਥ ਦਾ ਭਲਾ ਚਾਹੁੰਦੇ ਆ, ਇਹਨਾਂ ਦਾ ਇਹਦੇ ਨਾਲ ਕੋਈ ਸਰੋਕਾਰ ਨਹੀਂ। ਇਹਨਾਂ ਦਾ ਤੋਰੀ ਫੁਲਕਾ ਚੱਲਦਾ ਹੈ। ਮੈਂ ਤਿੰਨ ਚਾਰ ਗਰੁੱਪ ਵਾਚ ਕੀਤੇ ਜਿਹੜੇ ਇਹ ਖਸਖਸ ਦੀ ਖੇਤੀ ਵਾਲੇ ਜਿਹੜੇ ਲੋਕ ਉਹਦੇ ਵਿੱਚ ਐਡ ਨੇ। ਜਿਹੜਾ ਹੁਣ ਇਹ ਜਗਮੀਤ ਸਿੰਘ ਜੱਗਾ ਹੈ ਨਾ ਮੁਕਤਸਰ ਸਾਹਿਬ ਦਾ, ਤੇ ਇਹਨੂੰ ਲੋਕਾਂ ਨੇ ਨਾ ਗੂਗਲ ਪੇ ਕੀਤਾ ਹੋਇਆ, ਕਿਸੇ ਨੇ 500, ਕਿਸੇ ਨੇ 1100, ਕਿਸੇ ਨੇ 1000, ਕਿਸੇ ਨੇ 200, ਕਿਸੇ ਨੇ 100। ਉਹਦੇ ਵਿੱਚ ਬਹਾਨਾ ਕੀ ਹੈ ਕਿ ਜੱਗਾ ਵੀਰ ਹੁਣ ਫਲਾਣੀ ਰੈਲੀ ਫਲਾਣੇ ਸ਼ਹਿਰ ਵਿੱਚ ਕਰੂਗਾ, ਫਲਾਣੇ ਪਿੰਡ ਵਿੱਚ ਕਰੂਗਾ, ਉਹਦੇ ਲਈ ਤਿਲ ਫੁੱਲ ਦੇ ਰਹੇ ਆ। ਔਰ ਜਿਹੜਾ ਬੰਦਾ ਇਹਨੂੰ 5-7 ਹਜ਼ਾਰ ਗੂਗਲ ਪੇ ਕਰ ਦਿੰਦਾ, ਫਿਰ ਉਹਨਾਂ ਨੂੰ ਇਹ ਕਹਿੰਦਾ ਬੰਦੇ ਹੋਰ ਜੋੜੋ ਗਰੁੱਪ ਦੇ ਵਿੱਚ, ਜਾਣੀ ਕਿ ਇਹਨਾਂ ਦਾ ਤੋਰੀ ਫੁਲਕਾ ਚੱਲਦਾ ਹੈ। ਪਹਿਲੀ ਗੱਲ ਤਾਂ ਸਾਡੀ ਸਰਕਾਰ ਨੂੰ ਇਹਨਾਂ ਲੋਕਾਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਵੀ ਤੁਸੀਂ ਨਸ਼ਿਆਂ ਨੂੰ ਪ੍ਰਮੋਟ ਕਰ ਰਹੇ ਹੋ। ਕਿਸੇ ਵੀ ਕਿਸਮ ਦਾ ਨਸ਼ਾ ਪੰਜਾਬ ਦੇ ਵਿੱਚ ਖਾਸ ਕਰਕੇ ਹੋਣਾ ਨਹੀਂ ਚਾਹੀਦਾ। ਇੱਥੇ ਉਹ ਲੋਕ ਵੀ ਨੇ ਜਿਹੜੇ ਚਾਹ ਵੀ ਨਹੀਂ ਪੀਂਦੇ, ਉਹ ਲੋਕ ਵੀ ਨੇ ਇੱਥੇ। ਇਹ ਸੱਚਾਈ ਹੈ। ਤੇ ਅਸੀਂ ਕਹਿੰਦੇ ਹਾਂ ਜੀ ਚਿੱਟੇ ਦੇ ਥਾਂ ਤੇ ਖਸਖਸ ਦੀ ਖੇਤੀ, ਜਾਣੀ ਕਿ ਭੁੱਕੀ ਡੋਡੇ ਆ ਜਾਣ, ਅਫੀਮ ਆ ਜਾਏ, ਅਸੀਂ ਚਾਹੁੰਦੇ। ਜਿਹੜੇ ਖਾਂਦੇ ਨੇ ਬਈ, ਉਹਨਾਂ ਨੂੰ ਵੀ ਸਮਝ ਆ ਗਈ ਵੀ ਇਹ ਨਸ਼ਾ ਛੱਡਣਾ ਸੌਖਾ ਨਹੀਂ ਕਦੇ। ਕੁਛ ਲੇਡੀਜ਼ ਵੀ ਖਾਂਦੀਆਂ ਨੇ, ਪਰ ਇਹ ਜਿਹੜੇ ਬੰਦੇ ਇਹਨਾਂ ਮੁੱਦਿਆਂ ਨੂੰ ਉਭਾਰ ਰਹੇ ਨੇ ਨਾ ਕਿ ਸਰਕਾਰਾਂ ਇਜਾਜ਼ਤ ਦੇਣ, ਖਸਖਸ ਦੀ ਖੇਤੀ ਪੰਜਾਬ ਵਿੱਚ ਹੋਣੀ ਚਾਹੀਦੀ ਹੈ, ਇਹ ਕੌਣ ਨੇ ਲੋਕ? ਕੀ ਇਹਨਾਂ ਲੋਕਾਂ ਦਾ ਤੁਸੀਂ ਕੋਈ ਕਾਰੋਬਾਰ ਦੇਖੋਗੇ ਵੀ ਇਹ ਕਰਦੇ ਕੀ ਹੈ? ਹੁਣ ਜਿਹੜਾ ਜਗਮੀਤ ਜੱਗਾ ਹੈਗਾ ਮੁਕਤਸਰ ਸਾਹਿਬ ਦਾ, ਇਹਨੂੰ ਮੈਂ ਮਿਲਿਆ, ਹਾਲਾਂਕਿ ਇੱਕ ਵਾਰੀ ਮੈਨੂੰ ਚੇਤੇ ਹੈ ਮੁਕਤਸਰ ਮਿਲਿਆ, ਪਰ ਇਹਨੂੰ ਪੁੱਛ ਕੇ ਦੇਖੋ ਵੀ ਤੇਰਾ ਆਪਣਾ ਪਰਿਵਾਰ ਪਾਲਣ ਲਈ ਬਿਜ਼ਨਸ ਕੀ ਹੈ, ਕਾਰੋਬਾਰ ਕੀ ਹੈ ਤੇਰਾ, ਪੁੱਛ ਕੇ ਦੇਖਿਓ। ਇਹਨਾਂ ਕੋਲ ਕੋਈ ਜਵਾਬ ਨਹੀਂ। ਬਸ ਇਹ ਸ਼ੋਸ਼ਾ ਛੱਡ ਦਿੰਦੇ ਨੇ। ਹੁਣ ਜੱਗੇ ਵੀਰ ਨੇ, ਜੱਗੇ ਭਾਜੀ ਨੇ ਰੈਲੀ ਕਰਨੀ ਹੈ, ਉਹਦੇ ਲਈ ਤਿਲ ਫੁੱਲ ਦਿਓ, ਖਰਚਾ ਹੁੰਦਾ ਹੈ। ਜਾਣੀ ਕਿ 20-30 ਹਜ਼ਾਰ ਰੁਪਈਆ ਬਸ ਗੂਗਲ ਪੇ ਰਾਹੀਂ ਲੋਕਾਂ ਤੋਂ ਪਵਾ ਲੈਣਾ ਹੁੰਦਾ ਹੈ। ਇੱਕ ਵਾਰੀ ਬਰਨਾਲੇ ਇਹਨਾਂ ਨੇ ਸ਼ਾਇਦ ਮੈਨੂੰ ਲੱਗਦਾ ਹੈ 6 ਸਾਲ ਪਹਿਲਾਂ, ਪਤਾ ਨਹੀਂ ਹੋ ਗਏ ਹੋਣਗੇ, ਉੱਥੇ ਵੀ ਮੀਟਿੰਗ ਰੱਖੀ ਸੀ, ਮੈਂ ਗਿਆ ਸੀ ਉੱਥੇ, ਮੈਨੂੰ ਚੇਤੇ ਹੁੰਦੀਆਂ ਗੱਲਾਂ। ਔਰ ਮੇਰੇ ਵੀ ਗਲ ਵਿੱਚ ਹਾਰ ਪਾਤਾ ਸੀ, ਪਤਾ ਨਹੀਂ ਮੈਂਬਰ, ਪਤਾ ਨਹੀਂ ਕੀ ਕਹਿੰਦੇ ਤੂੰ ਬਣ। ਔਰ ਮੈਂ ਥੋੜ੍ਹਾ ਜਿਹਾ ਵੱਡਾ ਦਾਅਵਾ ਪੇਸ਼ ਕੀਤਾ ਵੀ ਮੈਨੂੰ ਪ੍ਰਧਾਨ ਬਣਾਓ ਤੁਸੀਂ। ਉਹ ਮੇਰਾ ਕੰਮ ਇਹ ਹੁੰਦਾ ਵੀ ਜਦੋਂ ਮੈਂ ਪ੍ਰਧਾਨ ਬਣਾਉਣ ਨੂੰ ਕਹੂੰਗਾ ਫਿਰ ਇਹ ਤਿੜਕਣਗੇ, ਕਿਉਂਕਿ ਪ੍ਰਧਾਨ ਬਣਾਉਣਾ ਕਿਹੜਾ ਸੌਖਾ ਹੁੰਦਾ। ਇਹਨੂੰ ਪਤਾ ਹੁੰਦਾ ਵੀ ਜਿਹੜੀ ਲੁੱਟ ਖਸੁੱਟ ਅਸੀਂ ਕਰਦੇ ਹਾਂ, ਫਿਰ ਉਹ ਬੂਟਾ ਸਿੰਘ ਕਰੂਗਾ। ਮੇਰਾ ਇੱਕ ਥੋੜ੍ਹਾ ਜਿਹਾ ਇੱਕ ਸਮਝਾਉਣ ਦਾ ਤਰੀਕਾ ਹੁੰਦਾ। ਹੁਣ ਵੀ ਜਦੋਂ ਮੈਨੂੰ ਮੀਡੀਆ ਵਾਲੇ ਕਈ ਕਹਿਣਗੇ ਨਾ, ਗਿਆਨੀ ਜੀ ਪੌਡਕਾਸਟ ਕਰਨਾ, ਮੈਂ ਕਹਿੰਦਾ ਲੱਖ ਰੁਪਈਆ ਲਓ, ਫਿਰ ਮੁੜ ਕੇ ਫੋਨ ਨਹੀਂ ਕਰਦੇ। ਪਤਾ ਮੈਨੂੰ ਹੁੰਦਾ ਵੀ ਵੀਡੀਓ ਚਲਾ ਕੇ ਚਾਰ ਪੈਸੇ ਕਮਾਉਣੇ ਹੁੰਦੇ ਆ। ਜੇ ਤੁਸੀਂ ਕਮਾਉਣੇ ਆ ਤੇ ਫਿਰ ਅਸੀਂ ਵੀ ਕਮਾਉਣੇ ਆ ਭਾਈ। ਇਹ ਮੇਰਾ ਕਹਿਣ ਦਾ ਤਰੀਕਾ ਹੁੰਦਾ। ਚਲੋ ਮੈਂ ਇਹ ਤੇ ਗੱਲ ਕੀਤੀ ਹੈ। ਪਹਿਲੀ ਗੱਲ ਤਾਂ ਸਰਕਾਰਾਂ ਨੂੰ ਇਹਨਾਂ ਬੰਦਿਆਂ ਵੱਲ ਧਿਆਨ ਦੇਣ ਦੀ ਲੋੜ ਹੈ ਵੀ ਇਹ ਨਸ਼ਿਆਂ ਨੂੰ ਪ੍ਰਮੋਟ ਕਰ ਰਹੇ ਨੇ, ਕੀ ਸੁਨੇਹਾ ਦੇਣਾ ਚਾਹੁੰਦੇ ਨੇ ਸਾਡੇ ਆਉਣ ਵਾਲੇ ਯੂਥ ਨੂੰ, ਜਿਹੜੇ ਬੱਚੇ ਸਾਡੇ ਸਕੂਲਾਂ ਵਿੱਚ ਪੜ੍ਹਦੇ ਨੇ, ਗੇਮਾਂ ਦੇ ਵਿੱਚ ਨੇ, ਵੀ ਉਹਨੂੰ ਅਸੀਂ ਨਸ਼ਿਆਂ ਤੇ ਲਾਉਣਾ।
ਜਿਹੜੇ ਘਰ ਵਿੱਚ ਅਫੀਮ ਤੇ ਭੁੱਕੀ ਦਾ ਨਸ਼ਾ ਹੈ ਨਾ, ਡੋਡਿਆਂ ਦਾ, ਗੱਲ ਚੇਤੇ ਰੱਖ ਲਿਓ, ਉਹ ਘਰ ਵਿੱਚੋਂ ਪੀੜ੍ਹੀ ਦਰ ਪੀੜ੍ਹੀ ਉਹ ਨਸ਼ਾ ਚੱਲਦਾ ਰਹੂਗਾ। ਸ਼ੁਕਰ ਕਰਿਆ ਕਰੋ ਵੀ ਕੋਈ ਪਰਿਵਾਰ ਇਹੋ ਜਿਹਾ ਹੈ ਜਿਹਦੇ ਘਰ ਵਿੱਚ ਬਿਲਕੁਲ ਕੋਈ ਨਸ਼ਾ ਨਹੀਂ, ਸ਼ੁਕਰ ਕਰਿਆ ਕਰੋ। ਮੈਂ ਕਹਿੰਦਾ ਜਿਹਦਾ ਪਰਿਵਾਰ ਅੱਜ ਨਸ਼ੇ ਤੋਂ ਬਚ ਗਿਆ ਨਾ, ਤੇ ਉਹ ਪਰਿਵਾਰ ਮੈਂ ਕਹਿੰਦਾ ਸਭ ਤੋਂ ਅਮੀਰ ਹੈ, ਉਹਦੇ ਘਰੇ ਸਭ ਤੋਂ ਵੱਧ ਸੁੱਖ ਸ਼ਾਂਤੀ ਹੈ, ਜੇ ਕੋਈ ਪਰਿਵਾਰ ਨਸ਼ਿਆਂ ਤੋਂ ਆਪਣੇ ਆਪ ਨੂੰ ਬਚਾ ਲੈਂਦਾ। ਪਰ ਇਹ ਲੋਕ ਕਹਿੰਦੇ ਬਦਲ ਫੇਰ ਹੈ ਜੀ, ਇਹ ਚਿੱਟਾ ਘਟ ਜੂਗਾ, ਪੋਸਤ ਦੀ ਜਾਣੀ ਕਿ ਖਸਖਸ ਦੀ ਖੇਤੀ ਕਰੋ, ਤੇ ਨਾਲ ਇਹਨਾਂ ਦਾ ਆਪਣਾ ਧੰਦਾ ਚੱਲਦਾ। ਹੁਣ ਜਦੋਂ ਕਹਿੰਦੇ ਨੇ ਵੀ ਰੈਲੀ ਕਰਨੀ ਹੈ, ਫਿਰ ਨਾਲ ਹੀ ਮੈਸੇਜ ਕਰ ਦਿੰਦੇ ਨੇ ਵੀ ਰੈਲੀ ਵਾਸਤੇ ਖਰਚਾ ਵੀ ਚਾਹੀਦਾ। ਫਿਰ ਜਿਹੜੇ ਪੇਜਾਂ ਦੇ ਵਿੱਚ ਜਾਂ WhatsApp ਗਰੁੱਪਾਂ ਦੇ ਵਿੱਚ ਜੁੜੇ ਹੁੰਦੇ ਨੇ, ਜੋ 200-200 ਰੁਪਏ ਵੀ ਪਾ ਦੇਣ ਸਾਰੇ, ਤਾਂ 20-30 ਹਜ਼ਾਰ ਰੁਪਏ ਵੀ ਹੋ ਜਾਂਦਾ। ਯਾਨੀ ਕਿ ਆਹ ਤੋਰੀ ਫੁਲਕਾ ਚੱਲਦਾ ਇਹਨਾਂ ਦਾ। ਪਹਿਲੀ ਗੱਲ ਤਾਂ ਕਿਉਂ ਤੁਹਾਡੀ ਗੱਲ ਮੰਨੀ ਜਾਵੇ, ਤੁਹਾਨੂੰ ਕਿਉਂ ਇਜਾਜ਼ਤ ਮਿਲੇ ਵੀ ਖਸਖਸ ਦੀ ਖੇਤੀ ਪੰਜਾਬ ਵਿੱਚ ਹੋਵੇ? ਕਿਉਂ ਕੀਤੀ ਜਾਣੀ ਚਾਹੀਦੀ ਹੈ? ਸਰਕਾਰ ਕਿਉਂ ਇਜਾਜ਼ਤ ਦੇਵੇ? ਸਰਕਾਰ ਨੂੰ ਤੁਹਾਡੇ ਤੇ ਕਾਰਵਾਈ ਕਰਨੀ ਚਾਹੀਦੀ ਹੈ। ਇਹ ਮੈਂ ਵੀਡੀਓ ਪਾਤੀ ਔਰ ਮੇਰਾ ਜੀ ਕਰਦਾ ਹੈ ਵੀ ਇਹਨਾਂ ਬੰਦਿਆਂ ਤੇ ਮੈਂ ਦਰਖਾਸਤ ਦੇਵਾਂ। ਮੈਂ ਦਰਖਾਸਤ ਦੇਵਾਂਗਾ ਜੀ, ਔਰ ਬੁਲਾ ਕੇ ਪੁੱਛਾਂਗੇ ਵੀ ਤੁਹਾਡੇ ਕੋਲੇ ਕੀ ਅਧਿਕਾਰ ਹੈ ਖਸਖਸ ਦੀ ਖੇਤੀ ਦੇ ਸੰਬੰਧ ਵਿੱਚ, ਤੁਸੀਂ ਲੋਕਾਂ ਨੂੰ ਉਤਸ਼ਾਹਤ ਕਰੋ, ਨਸ਼ਿਆਂ ਨੂੰ ਪ੍ਰਮੋਟ ਕਰੋ। ਮੈਂ ਦਰਖਾਸਤ ਦੇਵਾਂਗਾ ਜੀ। ਜੇ ਕੋਈ ਹੋਰ ਵੀ ਨਾਲ ਸਹਿਮਤ ਹੋਵੇ ਤਾਂ ਮੈਨੂੰ ਦੱਸ ਸਕਦਾ ਹੈ। ਅਸੀਂ ਨਹੀਂ ਚਾਹੁੰਦੇ ਵੀ ਪੰਜਾਬ ਦੇ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਹੋਵੇ ਇੱਥੇ, ਜਾਂ ਕੋਈ ਨਸ਼ਿਆਂ ਨੂੰ ਪ੍ਰਮੋਟ ਕਰੇ। ਨਸ਼ਾ ਨਸ਼ਾ ਹੀ ਹੁੰਦਾ ਹੈ। ਕਿ ਜਿਹੜੇ ਬੰਦੇ ਅਫੀਮ, ਭੁੱਕੀ, ਕੋਈ ਨਸ਼ਾ ਖਾਂਦੇ ਨਹੀਂ, ਉਹ ਕੰਮ ਨਹੀਂ ਕਰਦੇ ਕਿਤੇ? ਬਥੇਰੇ ਲੋਕ ਨੇ ਇੱਥੇ। ਕੀ ਨਸ਼ਿਆਂ ਦੇ ਨਾਲ ਕੰਮ ਹੁੰਦਾ? ਬਹਾਨੇ ਕੀ ਲਾਉਣਗੇ? ਆਹ ਇੱਕ ਖੇੜੀ ਵਾਲਾ ਜਿਹੜਾ ਦੰਦ ਕਢਾ ਕੇ ਗਿਆ ਸੀ ਆਪਦੀ ਸੱਸ ਕੋਲੋਂ, ਕਹਿੰਦਾ ਸ਼ਰਾਬ ਪੀ ਕੇ ਤੁਸੀਂ ਗੁਰਦੁਆਰੇ ਭਾਂਡੇ ਨਹੀਂ ਮਾਂਜ ਸਕਦੇ, ਤੇ ਭੁੱਕੀ ਦਾ ਕਾਰਡ ਲਾ ਕੇ ਕਹਿੰਦਾ ਘਰ ਵਾਲੀ ਨੂੰ ਬੰਦਾ ਭੈਣ ਜੀ, ਭੈਣ ਜੀ ਕਹਿੰਦਾ, ਵੀ ਘਰ ਵਾਲੀ ਭੈਣ ਜੀ ਹੁੰਦੀ ਹੈ। ਜਾਣੀ ਕਿ ਸਿਰੇ ਦੇ ਪਾਗਲ ਬੰਦੇ ਜਿਹੜੇ ਆ ਨਸ਼ੇ ਨੂੰ ਪ੍ਰਮੋਟ ਕਰਨ ਲੱਗੇ ਆ। ਇਹ ਬੇਨਤੀ ਹੈ ਜੀ ਪੰਜਾਬ ਦੇ ਲੋਕਾਂ ਨੂੰ, ਜਿਹੜੇ ਬੰਦੇ ਨਸ਼ਾ ਕਰਦੇ ਨੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਕੰਟਰੋਲ ਕਰੋ, ਕਿਸੇ ਦਾ ਕੁਛ ਨਹੀਂ ਜਾਣਾ।
ਘੱਟੋ ਘੱਟ ਜੇ ਤੁਸੀਂ ਕਰਦੇ ਹੋ, ਆਪਣੇ ਬੱਚਿਆਂ ਨੂੰ ਤਾਂ ਬਚਾਉਣ ਦੀ ਕੋਸ਼ਿਸ਼ ਕਰੋ। ਔਰ ਇਦਾਂ ਦੇ ਬੰਦਿਆਂ ਤੇ ਕਾਰਵਾਈ ਜ਼ਰੂਰ ਹੋਵੇ ਜਿਹੜੇ ਬੰਦੇ ਸ਼ਰੇਆਮ ਰੈਲੀਆਂ ਕਰ ਰਹੇ ਨੇ। ਇਹ ਮੁਕਤਸਰ ਦਾ ਹੈ, ਜਗਮੀਤ ਸਿੰਘ ਜੱਗਾ ਇਹਦਾ ਨਾਂ ਹੈ। WhatsApp ਤੇ ਗਰੁੱਪ ਬਣੇ ਹੋਏ ਨੇ ਔਰ ਮੇਰੇ ਕੋਲੇ ਜਿਹੜੇ ਬੰਦੇ ਨੇ ਇਹਨੂੰ ਗੂਗਲ ਪੇ ਕੀਤਾ ਹੋਇਆ, ਕਿਸੇ ਨੇ 500, ਕਿਸੇ ਨੇ 1000, ਕਿਸੇ ਨੇ 100, ਉਹ ਸਾਰਾ ਕੁਝ ਮੇਰੇ ਕੋਲ ਡਾਟਾ ਆਇਆ ਹੋਇਆ ਔਰ ਇਹਦੇ ਦਰਖਾਸਤ ਦੇਊਂਗਾ ਮੈਂ, ਅੱਗੇ ਕਾਰਵਾਈ ਪ੍ਰਸ਼ਾਸਨ ਨੇ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।